ਔਰ ਨਾਲ ਮਜ਼ਬੂਤੀ ਨਾਲ ਇਹ ਸੜਕਾਂ ਬਣਾਵਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਇਹਦੇ ਵਿੱਚ ਕੋਈ ਤਰੇੜ ਨਾ ਆਵੇ, ਕੋਈ ਖੱਡੇ ਨਾ ਪੈਣ, ਪੂਰੀ ਸਟਰੈਂਥਨ ਇਹ ਸੜਕਾਂ ਨੂੰ ਕਰਾਂਗੇ। ਇਸ ਤੋਂ ਇਲਾਵਾ 67, 68 ਕਿਲੋਮੀਟਰ ਸੜਕਾਂ ਹੋਰ ਜਿਹੜੀਆਂ ਘਨੌਰ ਹਲਕੇ ਦੀਆਂ ਜਿਹੜੀਆਂ ਬਣਨ ਵਾਲੀਆਂ ਨੇ, ਉਹਦੇ ਵਾਸਤੇ ਵੀ ਜਿਹੜਾ ਆ ਉਹ 18.5 ਕਰੋੜ ਰੁਪਇਆ ਉਹਦੇ ਵਾਸਤੇ ਜਿਹੜਾ ਜਾਰੀ ਕੀਤਾ ਗਿਆ। ਸੋ ਜੇ ਅੱਜ ਦਾ ਤੇ ਇਹ 18.5 ਕਰੋੜ ਪਾ ਲਈਏ ਤੇ ਲਗਭਗ 33.5 ਕਰੋੜ ਰੁਪਏ ਦੇ ਕੰਮ ਜਿਹੜੇ ਨੇ ਅੱਜ ਘਨੌਰ ਹਲਕੇ ਦੇ ਵਿੱਚ ਸ਼ੁਰੂ ਹੋਏ ਨੇ। ਸੋ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ, ਜਿਨ੍ਹਾਂ ਨੂੰ ਕਾਫੀ ਮੁਸ਼ਕਲ ਸੀਗੀ ਆਵਾਜਾਈ ਦੇ ਵਿੱਚ, ਉਹਨਾਂ ਨੂੰ ਅੱਜ ਦੇ ਦਿਨ ਵਧਾਈ ਦਿੰਦਾ। ਅੱਜ ਵੈਸੇ ਵੀ 79ਵਾਂ ਸਾਡਾ ਆਜ਼ਾਦੀ ਦਿਵਸ ਵੀ ਆ ਤੇ ਆਜ਼ਾਦੀ ਦਿਵਸ ਦੇ ਨਾਲ ਨਾਲ ਉਹਨਾਂ ਵਾਸਤੇ ਦੋਹਰੀ ਵਧਾਈ ਬਣ ਗਈ ਕਿ ਹਲਕੇ ਦੀਆਂ ਸੜਕਾਂ ਵੀ ਠੀਕ ਹੋ ਗਈਆਂ, ਆਜ਼ਾਦੀ ਦਿਵਸ ਵੀ ਮਨਾ ਲਿਆ। ਸੋ ਮੇਰੇ ਵੱਲੋਂ ਇਲਾਕੇ ਨੂੰ ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਹਰਭਜਨ ਸਿੰਘ ਜੀ ETO ਸਾਹਿਬ ਹਲਕਾ ਘਨੌਰ ਦੇ ਵਿੱਚ ਆਏ ਨੇ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਆਜ਼ਾਦੀ ਦਿਵਸ ਦੀਆਂ ਵੀ, ਜਿਹੜਾ 79ਵਾਂ ਆਜ਼ਾਦੀ ਦਿਵਸ ਅੱਜ ਮਨਾ ਕੇ ਆਏ ਨੇ। ਸੋ ਅੱਜ ਘਨੌਰ ਹਲਕੇ ਲਈ ਦੋਹਰੀ ਜਿਹੜੀ ਮੁਬਾਰਕਬਾਦ ਹੈ। ਤਕਰੀਬਨ 10 ਕਰੋੜ ਦੇ ਕਰੀਬ ਜਿਹੜੀਆਂ ਸੜਕਾਂ ਸਾਡੀਆਂ ਬਣ ਕੇ ਪਾਸ ਹੋਈਆਂ ਸੀ, ਉਹਨਾਂ ਦਾ ਜਿਹੜਾ ਉਦਘਾਟਨ ਹੈ ਬਹਾਦਰਗੜ੍ਹ ਟੂ ਸ਼ੰਭੂ ਤੇ ਨਾਲ ਜਿਹੜਾ ਚਾਪੜ ਤੋਂ ਮਜੌਲੀ, ਇਹ ਤਕਰੀਬਨ ਕੋਈ 20-25 ਕਿਲੋਮੀਟਰ ਦੇ ਕਰੀਬ ਜਿਹੜਾ ਏਰੀਆ ਬਣਦਾ ਦੋਨੋਂ ਸੜਕਾਂ ਦਾ। ਸੋ ਸਾਡੀ ਮੰਗ ਸੀ, ਸਾਡੀਆਂ ਮੇਨ ਸੜਕਾਂ ਸੀਗੀਆਂ ਤੇ ਜਿਹੜੀਆਂ ਟੋਟਲ ਸੜਕਾਂ ਨੇ ਉਹ ਤਕਰੀਬਨ 40 ਕੁ ਕਰੋੜ ਰੁਪਏ ਦੇ ਨਾਲ ਜਿਹੜੀਆਂ ਪਾਸ ਸਾਡੀਆਂ ਹੋਈਆਂ ਹੋਈਆਂ, ਲਿੰਕ ਰੋਡ ਵੀ, ਤੇ ਜਿਹੜੀਆਂ ਇਹਨਾਂ ਦਾ ਕੰਮ ਹੈ ਜਿਹੜਾ 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਰਾ ਕੰਮ ਹੈ ਜਿਹੜਾ ਉਹ ਬਣਾ ਕੇ ਕੰਪਲੀਟ ਕਰਕੇ ਜਿਹੜਾ ਸਮਾਪਤ ਕਰ ਦਿੱਤਾ ਜਾਏਗਾ। ਸੋ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਹਲਕੇ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ, ਕਿਉਂਕਿ ਸਾਡਾ ਏਰੀਆ ਜਿਹੜਾ ਇਹਦੇ ਵਿੱਚ ਪਿਛਲੇ ਸਾਲ ਜਿਹੜਾ ਫਲੱਡ ਆਇਆ ਸੀ, ਬਹੁਤ ਹੜ੍ਹਾਂ ਦੀ ਮਾਰ ਦੇ ਹੇਠ ਸਾਡੀਆਂ ਸੜਕਾਂ ਦਾ ਜਿਹੜਾ ਨੁਕਸਾਨ ਹੋਇਆ ਸੀ। ਸੋ ਤੁਹਾਡਾ ਸਾਰਿਆਂ ਦਾ, ਸਾਡੇ ਸਾਰੇ ਸਰਪੰਚ ਸਾਹਿਬਾਨਾਂ ਦਾ, ਸਾਡੇ ਦਰਜਾ ਬਦਰਜਾ ਬਲਾਕ ਪ੍ਰਧਾਨਾਂ ਦਾ, ਸਰਕਲ ਪ੍ਰਧਾਨਾਂ ਦਾ, ਸਾਡੇ ਸਰਪੰਚ ਸਾਹਿਬਾਨਾਂ ਦਾ, ਸਾਰਾ ਸਮੂਹ ਜਿਹੜਾ ਸਟਾਫ ਸੀ, ਐਸਈ ਸਾਹਿਬ, ਐਕਸੀਅਨ ਸਾਹਿਬ, ਸਾਡਾ ਪੁਲਿਸ ਡਿਪਾਰਟਮੈਂਟ ਜਿਹੜਾ ਹਰ ਟਾਈਮ ਤਿਆਰ ਰਹਿੰਦਾ ਡਿਊਟੀ ਦੇ ਲਈ। ਸੋ ਸਾਰਿਆਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਮੇਰੇ ਵੱਲੋਂ, ਹਲਕੇ ਘਨੌਰ ਦੇ ਵੱਲੋਂ, ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਸਾਰੇ ਹੀ ਪੰਜਾਬ ਨੂੰ ਜਿਹੜਾ, ਪੰਜਾਬ ਨੂੰ ਕਹਿ ਲਈਏ, ਹਿੰਦੁਸਤਾਨ ਨੂੰ ਕਹਿ ਲਈਏ, ਪਿਆਰ ਕਰਨ ਵਾਲੇ ਭਰਾਵਾਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ।